ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਵੇਖ ਰਹੇ ਹੋ ਗੁਰਗਿਆਨ ਚੈਨਲ। GurGyan Global Store ਵੱਲੋਂ ਸ਼ੁਰੂ ਕੀਤਾ ਹੋਇਆ ਇੱਕ ਅਜਿਹਾ ਅੰਦੋਲਨ ਜੋ ਗੁਰੂ ਵਿਰਸੇ ਦੀ ਜੋਤ ਨੂੰ ਨਵੀਂ ਪੀੜ੍ਹੀ ਦੇ ਹਿਰਦੇ ਵਿੱਚ ਜਗਾਉਣ ਦੇ ਲਈ ਯਤਨਸ਼ੀਲ ਹੈ। ਅੱਜ ਤੁਹਾਨੂੰ ਇੱਕ ਪਰਿਵਾਰ ਵੱਲੋਂ ਪ੍ਰੇਰਣਾਦਾਇਕ ਕਹੇ ਹੋਏ ਸ਼ਬਦ ਸੁਣਾਵਾਂਗੇ, ਜਿਨ੍ਹਾਂ ਨੇ The Light of Guru's Wisdom, ਗੁਰ ਗਿਆਨ ਦਾ ਚਾਨਣ ਪੁਸਤਕ ਆਪਣੇ ਘਰ ਵਿੱਚ ਪੜ੍ਹਨੀ ਸ਼ੁਰੂ ਕੀਤੀ ਅਤੇ ਫਿਰ ਇਹ ਚਾਨਣ ਆਪਣੇ ਰਿਸ਼ਤੇਦਾਰਾਂ ਤੱਕ ਵੀ ਵੰਡਿਆ। ਆਓ ਪਹਿਲਾਂ ਸੁਣੀਏ ਉਹਨਾਂ ਦੇ ਅਨੁਭਵ ਭਰੀ ਹਿਰਦੇ ਦੀ ਆਵਾਜ਼। ਅਸੀਂ ਗੁਰਗਿਆਨ ਗਲੋਬਲ ਸਟੋਰ ਤੋਂ ਗੁਰਗਿਆਨ ਦਾ ਚਾਨਣ ਪੁਸਤਕ ਆਪਣੇ ਘਰ ਵਿੱਚ ਰੋਜ਼ਾਨਾ ਪੜ੍ਹਨੀ ਸ਼ੁਰੂ ਕੀਤੀ ਤਾਂ ਮਨ ਵਿੱਚ ਉਤਸ਼ਾਹ ਜਾਗਿਆ ਕਿ ਆਪਣੇ ਰਿਸ਼ਤੇਦਾਰਾਂ ਨੂੰ ਵੀ ਗਿਫਟ ਕਰੀਏ। ਕੁਝ ਦਿਨ ਪਹਿਲਾਂ ਅਸੀਂ The Light of Guru's Wisdom ਪੁਸਤਕਾਂ ਦਾ ਸੈੱਟ ਆਪਣੇ ਰਿਸ਼ਤੇਦਾਰਾਂ ਨੂੰ ਭੇਜਿਆ ਸੀ। ਜਦੋਂ ਸਾਡੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਇਸ ਪੁਸਤਕ ਨੂੰ ਪੜ੍ਹਦਿਆਂ ਇੰਜ ਮਹਿਸੂਸ ਹੁੰਦਾ ਹੈ ਕਿ ਇਸ ਵਿੱਚੋਂ ਤਾਂ ਦਾਦੀ ਮਾਂ ਦੀਆਂ ਗੱਲਾਂ ਵਰਗਾ ਆਨੰਦ ਹੈ। ਉਹਨਾਂ ਦੇ ਬੱਚਿਆਂ ਨੇ ਵੀ ਰੋਜ਼ਾਨਾ ਇਸ ਪੁਸਤਕ ਵਿੱਚੋਂ ਇੱਕ ਸਾਖੀ ਪੜ੍ਹਨੀ ਸ਼ੁਰੂ ਕੀਤੀ ਤਾਂ ਉਹ ਕਹਿਣ ਲੱਗੇ ਕਿ ਸੱਚੀ ਸਾਡਾ ਘਰ ਧਰਮਸ਼ਾਲਾ ਦੀਆਂ ਸੁਗੰਧੀਆਂ ਵਾਲਾ ਬਣਨ ਲੱਗ ਪਿਆ ਹੈ। ਜਦੋਂ ਉਹਨਾਂ ਨੇ ਫੋਨ ਕਰਕੇ ਬਹੁਤ ਹੀ ਖੁਸ਼ੀ ਵਿੱਚ ਸਾਡਾ ਧੰਨਵਾਦ ਕਰਦਿਆਂ ਕਿਹਾ ਕਿ ਤੁਸੀਂ ਸਾਨੂੰ ਜੋ ਗੁਰਗਿਆਨ ਗਲੋਬਲ ਸਟੋਰ ਤੋਂ ਇਹ ਪੁਸਤਕ ਖਰੀਦ ਕੇ ਆਨਲਾਈਨ ਭੇਜੀ ਹੈ, ਅਸੀਂ ਵੀ ਅੱਗੋਂ ਆਪਣੇ ਮਿੱਤਰਾਂ, ਦੋਸਤਾਂ ਅਤੇ ਰਿਸ਼ਤੇਦਾਰਾਂ ਵਿੱਚ ਵੰਡਣ ਦੀ ਸੇਵਾ ਕਰਾਂਗੇ। ਜਦੋਂ ਉਹ ਧੰਨਵਾਦ ਕਰ ਰਹੇ ਸਨ ਤਾਂ ਸਾਡਾ ਸਾਰਾ ਪਰਿਵਾਰ ਸਪੀਕਰ ਫੋਨ ਤੇ ਉਹਨਾਂ ਨਾਲ ਗੱਲ ਕਰ ਰਿਹਾ ਸੀ। ਤਾਂ ਉਸੇ ਵੇਲੇ ਮੇਰੇ ਮੰਮੀ ਡੈਡੀ ਨੇ ਕਿਹਾ, ਪੁੱਤ ਤੂੰ ਵੀ ਆਪਣਾ ਤਜਰਬਾ ਇਸ ਪੁਸਤਕ ਨੂੰ ਪੜ੍ਹ ਕੇ ਜੋ ਤੈਨੂੰ ਅਨੁਭਵ ਹੋਇਆ, ਵੀਡੀਓ ਬਣਾ ਕੇ ਗਲੋਬਲ ਸਟੋਰ ਨੂੰ ਭੇਜ। ਅਸੀਂ ਵਾਹਿਗੁਰੂ ਜੀ ਦਾ ਸ਼ੁਕਰ ਕਰਦੇ ਹਾਂ ਕਿ ਸਾਡੀ ਸੇਵਾ ਸਫਲ ਹੋ ਗਈ ਹੈ। ਇਹ ਵੀਡੀਓ ਸਾਡੀ ਰੂਹ ਦੀ ਆਵਾਜ਼ ਹੈ। ਇਹ ਸਾਡੀ ਰੂਹ ਦੀ ਆਵਾਜ਼ ਤੁਹਾਨੂੰ ਸਾਰਿਆਂ ਨੂੰ ਪ੍ਰੇਰਿਤ ਕਰੇਗੀ। ਮੈਨੂੰ ਵਿਸ਼ਵਾਸ ਹੈ ਕਿ ਤੁਸੀਂ ਖੁਦ ਵੀ ਖਰੀਦੋਗੇ, ਆਪਣੇ ਰਿਸ਼ਤੇਦਾਰਾਂ ਨੂੰ ਵੀ ਜ਼ਰੂਰ ਗਿਫਟ ਕਰੋਗੇ। ਸਾਡੇ ਸਾਰੇ ਪਰਿਵਾਰ ਵੱਲੋਂ ਗਿਆਨੀ ਰਾਮ ਸਿੰਘ ਚਹਿਲਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਵਿਦੇਸ਼ਾਂ ਵਿੱਚ ਵਸਦੇ ਗੁਰਸਿੱਖ ਪਰਿਵਾਰਾਂ ਦੇ ਘਰ ਘਰ ਵਿੱਚ ਅਤੇ ਨਵੀਂ ਪੀੜ੍ਹੀ ਦੇ ਅੰਦਰ ਗੁਰੂ ਵਿਰਸੇ ਦਾ ਪਿਆਰ ਭਰਨ ਦਾ ਇਹ ਨਵਾਂ ਅੰਦੋਲਨ ਸ਼ੁਰੂ ਕੀਤਾ ਹੈ। ਆਓ ਵੱਧ ਤੋਂ ਵੱਧ ਤੁਸੀਂ ਵੀ ਸਹਿਯੋਗ ਦਿਓ, ਨਾਲੇ ਪੁੰਨ ਤੇ ਨਾਲੇ ਫਲੀਆਂ। ਧੰਨਵਾਦ ਜੀ।
ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਗੁਰਗਿਆਨ ਗਲੋਬਲ ਸਟੋਰ ਦੀ ਇੱਕ ਪੁਸਤਕ ਨੇ ਇੱਕ ਪਰਿਵਾਰ ਦੀ ਰੂਹ ਨੂੰ ਝੰਜੋੜਿਆ ਅਤੇ ਕਿੰਨੇ ਹੋਰ ਘਰਾਂ ਵਿੱਚ ਵੀ ਚਾਨਣ ਪਹੁੰਚਾਇਆ। ਅਸੀਂ ਤੁਹਾਨੂੰ ਵੀ ਸੱਦਾ ਦਿੰਦੇ ਹਾਂ, ਆਪਣੇ ਲਈ ਵੀ ਇਸ ਪੁਸਤਕ ਨੂੰ ਆਪਣੇ ਘਰ ਮੰਗਵਾਓ ਅਤੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਗਿਫਟ ਕਰੋ। ਇਸ ਤਰ੍ਹਾਂ ਨਾਲ ਤੁਸੀਂ ਵੀ ਇਸ ਅੰਦੋਲਨ ਦਾ ਹਿੱਸਾ ਬਣ ਸਕਦੇ ਹੋ। ਗੁਰਗਿਆਨ ਗਲੋਬਲ ਸਟੋਰ ਦੀ ਵੈਬਸਾਈਟ ਹੈ gurgyan.ca। ਇੱਥੇ ਤੁਹਾਨੂੰ ਹਰੇਕ ਦੇਸ਼ ਵਿੱਚ ਇਹ ਪੁਸਤਕ ਕਿੰਨੀ ਕੀਮਤ ਦੀ ਮਿਲੇਗੀ, ਸਾਰਾ ਵੇਰਵਾ ਅਤੇ ਖਰੀਦਣ ਲਈ ਲਿੰਕ ਵੀ ਮਿਲਣਗੇ। ਜੇ ਵਿਦੇਸ਼ਾਂ ਵਿੱਚ ਵਸਦੇ ਗੁਰਸਿੱਖ ਪੰਜਾਬ ਵਿੱਚ ਆਪਣੇ ਪਿੰਡ ਵਿੱਚ ਜਾਂ ਇੰਡੀਆ ਬੈਠੇ ਕਿਸੇ ਰਿਸ਼ਤੇਦਾਰਾਂ ਨੂੰ ਭੇਜਣਾ ਚਾਹੁੰਦੇ ਹਨ, ਤਾਂ ਬਹੁਤ ਹੀ ਸਸਤੇ ਰੇਟ ਤੇ ਤੁਸੀਂ ਇੱਥੇ ਬੈਠੇ ਹੀ ਆਰਡਰ ਕਰ ਸਕਦੇ ਹੋ, ਜੋ pothi.com ਵੱਲੋਂ ਉਹਨਾਂ ਨੂੰ ਇੰਡੀਆ ਵਿੱਚ ਹੀ ਇਹ ਪੁਸਤਕ ਉਹਨਾਂ ਦੇ ਘਰ ਪਹੁੰਚਾਈ ਜਾਏਗੀ। ਤੁਸੀਂ gurgyan.ca ਤੋਂ ਹੀ ਪੰਜਾਬ ਵਾਸਤੇ ਆਰਡਰ ਕਰ ਸਕਦੇ ਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰੋ ਅਤੇ ਜੇ ਤੁਸੀਂ ਆਪਣੇ ਅਨੁਭਵ ਸਾਂਝਾ ਕਰਨਾ ਚਾਹੁੰਦੇ ਹੋ ਤਾਂ ਹੇਠਾਂ ਦਿੱਤੇ WhatsApp number ਤੇ ਮੈਸੇਜ ਭੇਜ ਕੇ ਸਾਡੀ ਟੀਮ ਨਾਲ ਸੰਪਰਕ ਕਰੋ ਜੀ। ਧੰਨਵਾਦ ਜੀ। ਗੁਰੂ ਅੰਗ ਸੰਗ, ਗੁਰੂ ਰਾਖਾ।